ਕਿ ਗੁਰਦੁਆਰੇ ਨੇਸਤੋ ਨਾਬੂਦ ਕਰ ਦਾਂਗੇ, ਉਹਦੇ ਤਹਿਤ ਇਹ ਹਮਲਾ ਚਾਰ ਅਕਤੂਬਰ ਦਿਨ ਸ਼ਨੀਵਾਰ ਨੂੰ ਹੋਊਗਾ। ਕਿ ਜਿਸ ਤਰ੍ਹਾਂ ਪਹਿਲਾਂ ਮੰਦਿਰ ਵਿੱਚ ਇਕੱਠੇ ਹੋ ਕੇ ਇਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਮਾਰਦੇ ਹੋਏ ਗੁਰਦੁਆਰੇ ਹਮਲਾ ਕੀਤਾ, ਉਹ ਚਾਲ ਇਹਨਾਂ ਨੂੰ ਬੜੀ ਪੁੱਠੀ ਪਈ, ਕਿਉਂਕਿ ਇਹਦੇ ਸਾਰੇ ਪੁਖਤਾ ਸਬੂਤ ਜਿਹੜੇ ਪਹਿਲਾਂ ਜਦੋਂ ਹਮਲਾ ਹੋਇਆ ਸੀ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ, ਜਿਹੜੇ ਲੋਕ ਉਸ ਹਮਲੇ ਸ਼ਾਮਲ ਸੀਗੇ, ਇੱਕ ਜਿੱਤਿਆ ਤੇ ਹਾਰਿਆ ਐਮਐਲਏ ਜ਼ੋਰ ਲਾ ਰਿਹਾ ਹੈ ਕਿ ਕਿਸੇ ਤਰੀਕੇ ਸਿੱਖਾਂ ਦੀ ਬੁਲੰਦ ਆਵਾਜ਼ ਨੂੰ ਇਸ ਸਥਾਨ ਤੋਂ ਬੰਦ ਕੀਤਾ ਜਾਵੇ। ਕਿ ਸਭ ਤੋਂ ਪਹਿਲਾਂ ਸਤਿਕਾਰ ਗੁਰੂ ਗ੍ਰੰਥ ਸਾਹਿਬ ਦਾ ਹੈ, ਇਸ ਕਰਕੇ ਜੋ ਸਿੰਘਾਂ ਨੇ, ਬੀਬੀ ਹਰਮੀਤ ਕੌਰ ਨੇ ਰੂਪਰੇਖਾ ਲਿਖੀ ਹੈ ਕਿ ਹਮਲੇ ਦੀ ਸੂਰਤ ਵਿੱਚ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹਨਾਂ ਸੁਖਾਸਨ ਕਰਕੇ ਸੱਚਖੰਡ ਬਿਰਾਜਮਾਨ ਕੀਤਾ ਜਾਊਗਾ ਤੇ ਫਿਰ ਸਿੱਖ ਜਥੇਬੰਦੀਆਂ ਮੋਰਚਾ ਲਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਅਕਤੂਬਰ ਦਿਨ ਸ਼ਨੀਵਾਰ ਨੂੰ ਇੱਕ ਬੜੇ ਭੈੜੇ ਮਨਸੂਬੇ ਲੈ ਕੇ ਬੀਜੇਪੀ ਤੇ ਸੰਘ ਵੱਲੋਂ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਹਮਲਾ ਕੀਤਾ ਜਾਊਗਾ। ਤਿਜਾਰਾ ਵਾਲੀ ਸੋਚ ਕਿ ਗੁਰਦੁਆਰੇ ਨੇਸਤੋ ਨਾਬੂਦ ਕਰ ਦਾਂਗੇ, ਉਹਦੇ ਤਹਿਤ ਇਹ ਹਮਲਾ ਚਾਰ ਅਕਤੂਬਰ ਦਿਨ ਸ਼ਨੀਵਾਰ ਨੂੰ ਹੋਊਗਾ। ਇਹ ਸਾਰੀ ਗੱਲਬਾਤ ਦੇ ਬਾਬਤ ਬੀਬੀ ਹਰਮੀਤ ਕੌਰ ਖਾਲਸਾ, ਜੋ ਮੰਡੀ ਗੋਲੂ ਵਾਲੇ ਗੁਰਦੁਆਰਾ ਸਾਹਿਬ ਦੀ ਮੁੱਖ ਸੇਵਾਦਾਰ ਹੈ, ਉਹਨੇ ਇੱਕ ਮੇਲ ਪਾਈ ਹੈ ਦੇਸ਼ ਦੇ ਰਾਸ਼ਟਰਪਤੀ ਨੂੰ, ਪ੍ਰਾਈਮ ਮਿਨਿਸਟਰ ਨੂੰ, ਗ੍ਰਹਿ ਮੰਤਰੀ ਨੂੰ, ਰਾਜਸਥਾਨ ਸਰਕਾਰ ਦੇ ਸੀਐਮ ਨੂੰ, ਚੀਫ ਜਸਟਿਸ ਸੁਪਰੀਮ ਕੋਰਟ ਨੂੰ, ਚੀਫ ਜਸਟਿਸ ਹਾਈ ਕੋਰਟ ਨੂੰ, ਮਹਿਲਾ ਆਯੋਗ ਨੂੰ ਤੇ ਮੀਡੀਆ ਨੂੰ। ਉਹਨੇ ਇਹ ਗੱਲ ਦਾ ਖਦਸ਼ਾ ਜ਼ਾਹਿਰ ਕੀਤਾ ਹੈ ਕਿ ਜਿਸ ਤਰ੍ਹਾਂ ਪਹਿਲਾਂ ਮੰਦਿਰ ਵਿੱਚ ਇਕੱਠੇ ਹੋ ਕੇ ਇਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਮਾਰਦੇ ਹੋਏ ਗੁਰਦੁਆਰੇ ਹਮਲਾ ਕੀਤਾ, ਉਹ ਚਾਲ ਇਹਨਾਂ ਨੂੰ ਬੜੀ ਪੁੱਠੀ ਪਈ, ਕਿਉਂਕਿ ਜਿਸ ਤਰ੍ਹਾਂ ਮੰਦਿਰ ਤੋਂ ਜਾਣਾ ਇੱਕ ਧਾਰਮਿਕ ਸੌਹਾਰਦ ਨੂੰ ਲਾਂਬੂ ਲਾਉਣ ਵਾਲੀ ਗੱਲ ਸੀਗੀ, ਉਹ ਇਹਨਾਂ ਦੇ ਮਨਸੂਬੇ ਫੇਲ ਹੋ ਗਏ ਤੇ ਉਹਦੇ ਵਿੱਚ ਬੀਜੇਪੀ ਨੂੰ ਸ਼ਰਮਿੰਦਗੀ ਵੀ ਬਹੁਤ ਹੋਈ। ਹੁਣ ਇਹਨਾਂ ਨੇ ਰੂਪਰੇਖਾ ਚੇਂਜ ਕਰ ਲਈ। ਹੁਣ ਕੀ ਹੈ, ਜੋ ਬੀਬੀ ਹਰਮੀਤ ਕੌਰ ਨੇ ਮੇਲ ਵਿੱਚ ਲਿਖਿਆ ਹੈ ਕਿ ਇਹਨਾਂ ਨੇ ਨਕਲੀ ਸਿੱਖ ਤੇ ਨਕਲੀ ਨਿਹੰਗ ਤਿਆਰ ਕੀਤੇ ਹੈ, ਤਾਂ ਕਿ ਨਕਲੀ ਸਿੱਖ ਤੇ ਨਕਲੀ ਨਿਹੰਗ ਅੱਗੇ ਕਰਕੇ ਗੁਰਦੁਆਰਾ ਹਮਲਾ ਕੀਤਾ ਜਾਵੇ, ਕਿਉਂਕਿ ਇਹਦੇ ਸਾਰੇ ਪੁਖਤਾ ਸਬੂਤ ਜਿਹੜੇ ਪਹਿਲਾਂ ਜਦੋਂ ਹਮਲਾ ਹੋਇਆ ਸੀ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ, ਜਿਹੜੇ ਲੋਕ ਉਸ ਹਮਲੇ ਸ਼ਾਮਲ ਸੀਗੇ, ਉਹ ਉਸ ਤੋਂ ਪਹਿਲਾਂ ਇੱਕ ਜਿੱਤੇ ਹੋਏ ਐਮਐਲਏ ਬੀਜੇਪੀ ਦੇ, ਇੱਕ ਹਾਰੇ ਐਮਐਲਏ ਦਰਬਾਰ 'ਚ ਬੈਠੇ ਸੀਗੇ। ਉਹਦੀਆਂ ਫੋਟੋਆਂ, ਉਹਦੀ ਵੀਡੀਓ ਸਾਰੀਆਂ ਸਿੱਖ ਜਥੇਬੰਦੀ ਕੋਲ ਪਹੁੰਚ ਚੁੱਕੀ ਹੈ। ਹੁਣ ਵੀ ਇੱਕ ਜਿੱਤਿਆ ਤੇ ਹਾਰਿਆ ਐਮਐਲਏ ਜ਼ੋਰ ਲਾ ਰਿਹਾ ਹੈ ਕਿ ਕਿਸੇ ਤਰੀਕੇ ਸਿੱਖਾਂ ਦੀ ਬੁਲੰਦ ਆਵਾਜ਼ ਨੂੰ ਇਸ ਸਥਾਨ ਤੋਂ ਬੰਦ ਕੀਤਾ ਜਾਵੇ। ਇਹ ਮਨਸੂਬੇ ਲੈ ਕੇ ਇਹਨਾਂ ਨੇ ਚਾਰ ਤਰੀਕ ਨੂੰ ਹਮਲਾ ਕਰਨਾ ਹੈ, ਜਿਹਦੇ ਬਾਰੇ ਅਸੀਂ ਵੀ ਪ੍ਰਸ਼ਾਸਨ ਨੂੰ ਸੁਚੇਤ ਕੀਤਾ ਹੈ, ਇਸ ਵੀਡੀਓ ਰਾਹੀਂ ਵੀ ਦੱਸ ਰਹੇ ਹਾਂ, ਕਿਉਂਕਿ ਜੇ ਹਮਲਾ ਹੋਇਆ ਉਹਦੇ ਨਤੀਜੇ ਬੜੇ ਘਾਤਕ ਨਿਕਲਣਗੇ। ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਸਭ ਤੋਂ ਪਹਿਲਾਂ ਸਤਿਕਾਰ ਗੁਰੂ ਗ੍ਰੰਥ ਸਾਹਿਬ ਦਾ ਹੈ। ਇਸ ਕਰਕੇ ਜੋ ਸਿੰਘਾਂ ਨੇ, ਬੀਬੀ ਹਰਮੀਤ ਕੌਰ ਨੇ ਰੂਪਰੇਖਾ ਲਿਖੀ ਹੈ ਕਿ ਹਮਲੇ ਦੀ ਸੂਰਤ ਵਿੱਚ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹਨਾਂ ਸੁਖਾਸਨ ਕਰਕੇ ਸੱਚਖੰਡ ਬਿਰਾਜਮਾਨ ਕੀਤਾ ਜਾਊਗਾ ਤੇ ਫਿਰ ਸਿੱਖ ਜਥੇਬੰਦੀਆਂ ਮੋਰਚਾ ਲਾਉਣਗੀਆਂ। ਮੈਂ ਇੱਕ ਸਪਸ਼ਟ ਕਰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਆਦੇਸ਼ ਆ ਚੁੱਕਿਆ ਹੈ ਕਿ ਜੇ ਕਿਸੇ ਨੂੰ ਦਿੱਕਤ ਹੈ, ਕੋਈ ਸ਼ਿਕਾਇਤ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੇ ਤੁਸੀਂ ਦਰਜ ਕਰਾ ਸਕਦੇ ਹੋ। ਉਹ ਸ਼ਿਕਾਇਤ ਉੱਥੇ ਪਹੁੰਚ ਵੀ ਗਈ ਹੈ, ਬੀਬੀ ਹਰਮੀਤ ਕੌਰ ਨੇ ਵੀ ਉੱਥੇ ਆਪਣੀ ਸ਼ਿਕਾਇਤ ਭੇਜ ਦਿੱਤੀ ਹੈ। ਪਰ ਇਹ ਲੋਕ ਕਹਿੰਦੇ ਵੀ ਅਸੀਂ ਨਾ ਤਾਂ ਅਕਾਲ ਤਖਤ ਸਾਹਿਬ ਮੰਨਦੇ ਹਾਂ, ਨਾ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਮੰਨਦੇ ਹਾਂ, ਨਾ ਅਸੀਂ ਐਸਜੀਪੀਸੀ ਮੰਨਦੇ ਹਾਂ। ਸਾਡੀ ਸੈਂਟਰ ਸਰਕਾਰ ਹੈ, ਸਾਡੀ ਸਟੇਟ ਸਰਕਾਰ ਹੈ ਤੇ ਜਿਹੜਾ ਸਾਡਾ ਹਿੰਦੂ ਰਾਸ਼ਟਰ ਸੁਪਨਾ ਹੈ, ਅਸੀਂ ਉਸ ਦੇ ਮੁਤਾਬਕ ਆਪਣਾ ਕੰਮ ਕਰਾਂਗੇ। ਤੇ ਸਿੱਖਾਂ ਨੂੰ ਇਹ ਗੱਲ ਗਵਾਰਾ ਨਹੀਂ ਹੈ ਕਿ ਕੋਈ ਚੜ੍ਹ ਕੇ ਆਵੇ ਗੁਰਦੁਆਰਾ ਸਾਹਿਬ ਤੇ। ਤੇ ਬੀਬੀ ਹਰਮੀਤ ਕੌਰ ਨੇ ਉਸ ਮੇਲ ਵਿੱਚ ਇੱਕ ਬੜਾ ਸਪਸ਼ਟ ਲਿਖਿਆ ਹੈ ਕਿ ਸਾਡੀ ਸਿੱਖੀ ਪਰੰਪਰਾ, ਸਾਡੀ ਰਵਾਇਤ ਹੈ ਕਿ ਨਿਵ ਕੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ ਉਹ ਮਿਲੂਗੀ। ਹੁਣ ਭਾਵੇਂ ਕੋਈ ਨਕਲੀ ਨਿਹੰਗ ਆਣ, ਭਾਵੇਂ ਪੱਗਾਂ 'ਚ ਸਿਰ ਫਸਾਉਣ ਵਾਲੇ ਸਿੱਖ ਆਣ, ਉੱਥੇ ਜੇ ਕਿਸੇ ਹਮਲਾ ਕੀਤਾ ਉਹਦੇ ਨਤੀਜੇ ਬੜੇ ਘਾਤਕ ਹੋਣਗੇ। ਮੈਂ ਸਪਸ਼ਟ ਕਰਦਾ, ਬੀਬੀ ਉਸ ਸਥਾਨ ਤੋਂ ਆਦੇਸ਼ ਐਸਜੀਪੀਸੀ ਦਾ, ਤਖਤ ਸਾਹਿਬ ਦਾ ਆਦੇਸ਼ ਹੈ, ਨਹੀਂ ਨਿਕਲੇਗੀ। ਉਹਦੀ ਲਾਸ਼ ਹੀ ਬਾਹਰ ਨਿਕਲ ਸਕਦੀ ਹੈ। ਜੇ ਉਹ ਮਰ ਗਈ ਤੇ ਤੁਸੀਂ ਪਹਿਲਾਂ ਮਰੋਗੇ ਵੀਹ ਵੀਹ ਸਾਲ ਵਾਸਤੇ, ਜੇ ਤੁਸੀਂ ਮਰ ਗਏ ਫਿਰ ਵੀ ਮਰੇ ਹੋ। ਇਸ ਕਰਕੇ ਇਹ ਮਨਸੂਬੇ ਤਿਆਗ ਦਿਓ। ਮੈਂ ਸਿਟਿੰਗ ਐਮ ਜਿਹੜੇ ਐਮਐਲਏ ਆ ਤੇ ਬੀਜੇਪੀ ਦੇ ਬੰਦੇ ਦੱਸਦਾ, ਇਹ ਲਾਂਬੂ ਲੱਗ ਗਿਆ ਨਾ, ਇਹਦਾ ਸੇਕ ਬਹੁਤ ਦੂਰ ਤੱਕ ਜਾਊਗਾ। ਪਰਿਵਾਰਾਂ ਦੇ ਪਰਿਵਾਰ ਦੇ ਪਿਛੋਕੜ ਨਿਕਲਣਗੇ ਇਹਦੇ ਵਿੱਚ ਤੇ ਸਾਰੀ ਉਮਰ ਦਾ ਕਲੰਕ ਤੁਹਾਡੇ ਮੱਥੇ ਲੱਗੂਗਾ ਜੇ ਕਿਸੇ ਨੇ ਭੈੜੇ ਮਨਸੂਬਿਆਂ ਨਾਲੇ ਗੁਰਦੁਆਰਾ ਮਹਿਤਾਬਗੜ੍ਹ ਤੇ ਅਟੈਕ ਕੀਤਾ। ਹਰ ਬੰਨੇ ਇਹਦਾ ਸੇਕ ਜਾਊਗਾ। ਸੋ ਜਿੱਥੇ ਬੀਬੀ ਹਰਮੀਤ ਕੌਰ ਨੇ ਸਾਰਿਆਂ ਨੂੰ ਮੇਲ ਪਾ ਕੇ ਜਿਹੜੀ ਸਥਿਤੀ ਤੋਂ ਜਾਣੂ ਕਰਾਤਾ, ਮੈਂ ਵੀ ਐਸਜੀਪੀਸੀ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੋਣ ਨਾਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ, ਸਟੇਟ ਗਵਰਨਮੈਂਟ ਨੂੰ, ਸੀਐਮ ਭਜਨ ਲਾਲ ਨੂੰ, ਸਭ ਨੂੰ ਪਹਿਲਾਂ ਇਨਵੋਲਵ ਕਰ ਰਹੇ ਹਾਂ ਕਿ ਜੇ ਗੁਰਦੁਆਰਾ ਸਾਹਿਬ ਤੇ ਅਟੈਕ ਹੋਇਆ, ਜੇ ਕਿਸੇ ਸੰਘ ਨੇ, ਬੀਜੇਪੀ ਨੇ, ਗੈਰ ਸਿੱਖ ਨੇ ਜਾਂ ਨਕਲੀ ਸਿੱਖਾਂ ਨਿਹੰਗਾਂ ਨੇ ਗੁਰਦੁਆਰਾ ਸਾਹਿਬ ਅਟੈਕ ਕੀਤਾ, ਉਹਦੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਹੋਊਗੀ। ਇਸੇ ਕਰਕੇ ਅਸੀਂ ਹਾਈ ਕੋਰਟ ਦੇ ਚੀਫ ਜਸਟਿਸ, ਸੁਪਰੀਮ ਕੋਰਟ ਦੇ ਚੀਫ ਜਸਟਿਸ ਤੱਕ ਨੂੰ ਮੇਲ ਪਾ ਕੇ ਸੂਚਨਾ ਦੇ ਚੁੱਕੇ ਹਾਂ। ਰੱਬ ਮਿਹਰ ਕਰੇ ਇਹਨਾਂ ਨੂੰ ਸੁਮੱਤ ਮਿਲੇ ਤੇ ਆਪਣੇ ਮਨਸੂਬੇ ਤਿਆਗਣ, ਨਹੀਂ ਤਾਂ ਜੋ ਤੁਧ ਭਾਵੇ ਨਾਨਕਾ ਸਾਈ ਗੱਲ ਚੰਗੀ। ਗੁਰੂ ਸਾਹਿਬ ਦੇ ਸਤਿਕਾਰ ਵਾਸਤੇ, ਰਾਖੀ ਵਾਸਤੇ ਸਿੱਖ ਕੌਮ ਲੜੇਗੀ, ਲੜੀ ਸੀ ਤੇ ਲੜਦੀ ਰਹੀ ਹੈ। ਇਸ ਕਰਕੇ ਸਭ ਨੂੰ ਬੇਨਤੀ ਹੈ ਸਿੱਖ ਜਥੇਬੰਦੀਆਂ ਨੂੰ ਕਿ ਹਮਲਾ ਹੋਣ ਦੀ ਸੂਰਤ ਵਿੱਚ ਆਪਣਾ ਘਰਾਂ 'ਚੋਂ ਬਾਹਰ ਨਿਕਲੋ ਤੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ, ਰਾਖੀ ਵਾਸਤੇ ਸਾਰੇ ਕੌਮ ਲਾਮਬੰਦ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।